punjab ਸਰਕਾਰ ਵੱਲੋਂ punjab ਦੇ ਸਿੱਖਿਆ ਮਾਡਲ ਨੂੰ ਵੱਧ ਤੋਂ ਵੱਧ ਪ੍ਰਫੁੱਲਤ ਕਰਨ ਲਈ ਅਤੇ ਮਾਪਿਆਂ ਤੱਕ ਪਹੁੰਚਾਉਣ ਲਈ ਸਰਕਾਰੀ school ਦੇ ਅਧਿਆਪਕਾਂ ਅਤੇ ਅਧਿਕਾਰੀਆਂ ਨੂੰ ਇਸ ਸਾਲ ਵੱਲੋਂ ਦਾਖਲੇ ਦੇ ਟੀਚੇ ਦਿੱਤੇ ਗਏ, ਜਿਸ ਦੀ ਪੂਰਤੀ ਕਰਨ ਲਈ ਲੁਧਿਆਣਾ ਸਭ ਤੋਂ ਅੱਗੇ ਰਿਹਾ। ਲੁਧਿਆਣਾ ਪਿਛਲੇ ਸਾਲ ਦਾਖਲੇ ਦੀ ਦਰ ਵਿੱਚ ਪ੍ਰਾਇਮਰੀ ਦੇ ਵਿੱਚ ਪਹਿਲੇ ਨੰਬਰ ਤੇ, ਸੈਕੰਡਰੀ ਦੇ ਵਿੱਚ ਦੂਜੇ ਨੰਬਰ ਤੇ ਰਿਹਾ। ਇਸ ਸਾਲ ਵੀ ਲੁਧਿਆਣਾ ਨੇ ਰਿਕਾਰਡ ਤੋੜੇ ਨੇ, ਜਿਸ ਦੀ ਪੁਸ਼ਟੀ ਲੁਧਿਆਣਾ ਦੇ ਜ਼ਿਲ੍ਹਾ ਸਿੱਖਿਆ ਅਫਸਰ ਦੇ ਵੱਲੋਂ ਕੀਤੀ ਗਈ ਹੈ।
ਸਰ, ਸਰਕਾਰੀ ਸਕੂਲਾਂ ਦੇ ਵਿੱਚ ਜਿਹੜੀ ਹੈ ਉਹ ਦਾਖਲੇ ਦੀ ਪ੍ਰਕਿਰਿਆ ਲਗਾਤਾਰ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀ ਹੈ। ਲੁਧਿਆਣਾ ਜਿਹੜਾ ਪਿਛਲੇ ਸਾਲ ਪਹਿਲੇ ਨੰਬਰ ਤੇ ਰਿਹਾ ਸੀ, ਪ੍ਰਾਈਵੇਟ ਸਕੂਲਾਂ ਤੋਂ ਬਹੁਤ ਸਾਰੇ ਸਟੂਡੈਂਟ ਨੇ ਆ ਕੇ ਇੱਥੇ ਦਾਖਲਾ ਲਿਆ ਸੀ। ਸੋ ਇਸ ਵਾਰ ਸਰ ਡਾਟਾ ਕੀ ਕਹਿੰਦਾ ਹੈ ਤੇ ਇਸ ਵਾਰ ਕੀ ਉਮੀਦ ਹੈਗੀ ਹੈ ਵੀ ਬਾਕੀ punjab ਦੇ ਸੂ- ਅ, ਜ਼ਿਲ੍ਹਿਆਂ ਨਾਲੋਂ ਲੁਧਿਆਣਾ ਕਿਹੜੇ ਨੰਬਰ ਤੇ ਰਿਹਾ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਸਾਰਿਆਂ ਦੇ ਨਾਲ ਇਹ ਖੁਸ਼ੀ ਸਾਂਝੀ ਕਰਨਾ ਚਾਹੁੰਦਾ, ਅੱਜ ਦੀ ਡੇਟ ਦੇ ਵਿੱਚ ਜਿਹੜਾ ਲੁਧਿਆਣਾ ਜ਼- ਜ਼ਿਲ੍ਹਾ ਹੈਗਾ, ਪਿਛਲੇ ਸਾਲਾਂ ਦੀ ਤਰ੍ਹਾਂ ਉਹ ਫੇਰ ਨੰਬਰ ਵਨ ਆ। ਅਸੀਂ ਪਹਿਲੇ ਨੰਬਰ 'ਤੇ enrolment ਦੇ ਸੰਬੰਧ ਦੇ ਵਿੱਚ ਸਟੈਂਡ ਕਰਦੇ ਹਾਂ। ਵਿਭਾਗ ਨੇ ਸਾਨੂੰ ਸਤਾਹਠ ਹਜ਼ਾਰ ਦੋ ਸੌ ਸੱਤਰ ਦਾ ਟਾਰਗੇਟ ਦਿੱਤਾ ਸੀ, ਜਿਹਦੇ ਤਹਿਤ ਅਸੀਂ ਪ੍ਰਾਈਵੇਟ ਸਕੂਲਾਂ ਦੇ students ਅਤੇ ਜਿਹੜੇ ਸਾਡੇ ਡਰੋਪ ਆਊਟ students ਨੇ, ਕਿਸੇ ਵਜ੍ਹਾ ਦੇ ਕਾਰਨ ਕਰਕੇ ਉਹ school ਛੱਡ ਗਏ, ਉਹਨਾਂ ਨੂੰ ਅਸੀਂ ਦਾਖਲ ਕਰਨਾ ਸੀ। ਅਤੇ ਅੱਜ ਦੀ ਡੇਟ ਦੇ ਵਿੱਚ ਸਾਡੇ ਕੋਲ ਉਨਤਾਲੀ ਹਜ਼ਾਰ ਅੱਠ ਸੌ ਤਰਾਨਵੇਂ ਬੱਚੇ ਜਿਹੜੇ ਹੈਗੇ ਆ ਉਹ ਦਾਖਲ ਹੋ ਚੁੱਕੇ ਨੇ ਅਤੇ ਉਣਾਹਠ ਪੁਆਇੰਟ ਤਿੰਨ ਪਰਸੈਂਟ 'ਤੇ ਅਸੀਂ ਪਹੁੰਚੇ ਹਾਂ ਅਤੇ punjab ਦੇ ਸਾਰੇ ਜ਼ਿਲ੍ਹਿਆਂ ਦੇ ਨਾਲੋਂ ਜਿਹੜਾ ਲੁਧਿਆਣਾ ਜ਼ਿਲ੍ਹਾ ਹੈਗਾ ਅੱਜ ਉਹ ਨੰਬਰ ਵਨ ਆ।
ਸਰ, ਕਿਹੜਾ ਬਲਾਕ ਜਿਹੜਾ ਅ, ਜ਼ਿਆਦਾ ਜਿਹੜਾ ਪਹਿਲੇ ਜ- ਜ਼ਿਆਦਾ ਦਾਖਲੇ ਹੋਏ ਜਿੱਥੇ?
ਸਾਡੇ ਜਿਹੜਾ ਮਾਛੀਵਾੜਾ ਟੂ ਬਲੋਕ ਆ, ਉਹਦੇ ਵਿੱਚ ਮੈਕਸੀਮਮ ਜਿਹੜੀ ਹੈਗੀ ਆ enrolment ਹੋਈ ਆ, ਚੁਰਾਸੀ ਪੁਆਇੰਟ ਸੱਤ ਪਰਸੈਂਟ ਜਿਹੜੀ ਹੈਗੀ ਆ enrolment ਦਾ ਉਹਦੇ ਵਿੱਚ ਵਾਧਾ ਹੋਇਆ। ਅਤੇ ਇਸੇ ਤਰੀਕੇ ਦੇ ਨਾਲ ਜਿਹੜੇ ਸਾਡੇ ਲੁਧਿਆਣਾ ਜ਼ਿਲ੍ਹੇ ਦੇ ਬਾਕੀ ਬਲੋਕਸ ਨੇ, ਉਹਦੇ ਵਿੱਚ ਵੀ ਬੜੇ ਜ਼ੋਰ ਸ਼ੋਰ ਦੇ ਨਾਲ ਐਫਰਟਸ ਕਰ ਰਹੇ ਨੇ ਸਾਡੇ ਬੀ ਐਨ ਓ ਸਾਹਿਬਾਨ, ਫੀਲਡ ਦੇ ਵਿੱਚ ਉਹ ਕੰਮ ਕਰ ਰਹੇ ਨੇ। ਬਾਕੀ ਲਗਾਤਾਰ ਅਸੀਂ ਉਹਨਾਂ ਦੇ ਨਾਲ ਮੀਟਿੰਗਸ ਕਰ ਰਹੇ ਹਾਂ ਵੀ ਤਾਂ ਕਿ ਜਿਹੜੇ ਸਾਡੇ ਬੱਚੇ ਨੇ ਵੱਧ ਤੋਂ ਵੱਧ ਉਹ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਹੋਣ ਅਤੇ ਸਾਡਾ ਜਿਹੜਾ ਲੁਧਿਆਣਾ ਜ਼ਿਲ੍ਹਾ ਹੈਗਾ ਉਹ ਹਮੇਸ਼ਾ ਨੰਬਰ ਵਨ 'ਤੇ ਰਹੇ।
ਸਰ, ਜਿੱਦਾਂ punjab ਸਰਕਾਰ ਵੱਲੋਂ ਅ, ਜਿਹੜੇ ਖਾਸ ਕਰਕੇ punjab ਦੇ ਸਰਕਾਰੀ school ਹੈ ਉਹਨਾਂ ਨੂੰ ਨੰਬਰ ਵਨ ਬਣਾਉਣ ਲਈ ਤੇ ਅ, ਸਿੱਖਿਆ ਦੇ ਮਾਡਲ ਨੂੰ ਉੱਚਾ ਚੁੱਕਣ ਲਈ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਸੀਗੇ, ਸੋ ਉਸ ਨੂੰ ਲੈ ਕੇ ਕੀ ਲੱਗਦਾ ਕਿ ਜਿਹੜੇ ਪ੍ਰਾਈਵੇਟ school ਹੈਗੇ ਆ, ਤੁਹਾਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰੀ school ਜਿਹੜੇ ਉਹਨਾਂ ਨੂੰ ਮਾਤ ਦੇ ਦੇਣਗੇ ਕਿਤੇ ਨਾ ਕਿਤੇ?
ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਸਰਕਾਰੀ school ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸੂਬੇ ਦੇ ਵਿੱਚ ਨੰਬਰ ਵਨ ਹੋਣਗੇ। ਅਤੇ ਸਰਕਾਰ ਨੇ ਜਿਸ ਤਰ੍ਹਾਂ ਇੱਕ ਸੌ ਸਤਾਰਾਂ school ਜਿਹੜੇ ਹੈਗੇ ਆ ਐਸ ਓ ਈ school ਬਣਾਏ ਨੇ punjab ਦੇ ਵਿੱਚ, ਅਤੇ ਲੁਧਿਆਣੇ ਜ਼ਿਲ੍ਹੇ ਦੇ ਲਈ ਮਾਣ ਵਾਲੀ ਗੱਲ ਆ ਵੀ ਸਾਡੇ punjab ਦੇ ਵਿੱਚ ਸਭ ਤੋਂ ਵੱਧ ਜਿਹੜੇ ਐਸ ਓ ਈ school ਨੇ ਉਹ ਸੋਲਾਂ school ਨੇ। ਅਤੇ ਇਹ ਜਿਹੜੇ ਸਾਡੇ ਸੋਲਾਂ school ਨੇ, ਇਹ ਸਾਡੇ state of the art school ਹੋਣਗੇ, ਜਿਹਨੂੰ ਕਹਿ ਦਈਏ ਵੀ ਸੁਪਰ ਸੁਪਰ ਮਾਡਲ school ਹੋਣਗੇ। ਅਤੇ ਬਾਕੀ ਜਿਹੜੇ school ਨੇ ਸਾਡੇ ਹੋਰ ਵੀ, ਉਹਨਾਂ ਦੇ ਬਾਰੇ ਵੀ ਸਰਕਾਰ ਜਿਹੜੀ ਹੈਗੀ ਆ ਉਹ ਪਾਲਿਸੀਸ ਬਣਾ ਰਹੀ ਆ ਅਤੇ ਉਹ ਵੀ ਜਿਹੜੇ ਹੈਗੇ ਆ ਮੈਂ ਸਮਝਦਾ ਪ੍ਰਾਈਵੇਟ ਸਕੂਲਾਂ ਦੇ ਨਾਲੋਂ ਬਹੁਤ ਅੱਛੇ ਸਾਡੇ school ਉਹ ਆਉਣ ਵਾਲੇ ਸਮੇਂ 'ਚ ਬਣਨਗੇ।
ਸਰ, ਤੁਹਾਡੇ ਵੱਲੋਂ ਕੋਈ ਸਪੈਸ਼ਲ ਐਫਰਟਸ ਵੀ ਕੀਤੇ ਜਾਂ ਬੱਚਿਆਂ ਨੂੰ ਮੋਟੀਵੇਟ ਕੀਤਾ ਜਾ ਰਿਹਾ ਕਿ ਸਾਡੇ ਸਰਕਾਰੀ school ਵਿੱਚ ਐਡਮਿਸ਼ਨ ਲਿੱਤੀ ਜਾਵੇ?
ਬਿਲਕੁਲ, ਅਸੀਂ ਬਕਾਇਦਾ ਗਰਾਊਂਡ ਲੈਵਲ 'ਤੇ ਜਾ ਕੇ ਬੱਚਿਆਂ ਨੂੰ ਮੋਟੀਵੇਟ ਕਰਦੇ ਹਾਂ, ਪੇਰੈਂਟਸ ਨੂੰ ਵੀ ਮਿਲਦੇ ਹਾਂ, ਟੀਚਰਸ ਨੂੰ ਵੀ ਮੋਟੀਵੇਟ ਕਰਦੇ ਹਾਂ। ਅਸੀਂ ਡਿਪਾਰਟਮੈਂਟ ਦੇ ਵੱਲੋਂ ਬਾਈ ਦੋ ਨੂੰ ਇੱਕ ਬਕਾਇਦਾ ਵੈਨ ਜਿਹੜੀ ਸੀਗੀ enrolment ਡਰਾਈਵ, ਉਹ ਸਟਾਰਟ ਕੀਤੀ ਸੀ ਕਿ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਮੈਡਮ ਸੁਰਭੀ ਮਲਿਕ ਜੀ ਨੇ ਉਹਨਾਂ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਸੀ। ਉਹ ਤਿੰਨ ਦਿਨ ਉਹ ਬਕਾਇਦਾ ਫੀਲਡ ਦੇ ਵਿੱਚ ਉਹ ਵੈਨ ਜਿਹੜੀ ਹੈਗੀ ਆ, ਉਹਨੇ ਮੂਵਮੈਂਟ ਕੀਤੀ ਆ। ਅਸੀਂ ਵੀ ਉਸ ਵੈਨ ਦੇ ਨਾਲ ਰਹੇ ਹਾਂ, ਅਸੀਂ ਬੱਚਿਆਂ ਨੂੰ ਵੀ ਮਿਲੇ ਹਾਂ, ਪੇਰੈਂਟਸ ਨੂੰ ਵੀ ਮਿਲੇ ਹਾਂ। ਪੇਰੈਂਟਸ ਦੇ ਵਿੱਚ ਬੜਾ ਉਤਸ਼ਾਹ ਦੇਖਿਆ ਗਿਆ ਵੀ ਜਿਹੜੇ ਇਹ ਸਾਡੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਦੇ ਬੱਚੇ ਨੇ, ਉਹਨਾਂ ਨੇ ਹਟਾ ਕੇ ਬਕਾਇਦਾ ਸਰਕਾਰੀ ਸਕੂਲਾਂ ਦੇ ਵਿੱਚ ਉਹ ਲਾਏ ਨੇ। ਅਸੀਂ ਐਸ ਐਮ ਸੀ ਮੈਂਬਰਸ ਨੂੰ ਵੀ ਮਿਲੇ ਹਾਂ ਅਤੇ ਜਿਹੜੇ ਸਾਡੇ ਪਤਵੰਤੇ ਸੱਜਣ ਸੀ, ਸਰਪੰਚ ਸਾਹਿਬ ਸੀ ਜਾਂ ਸਾਡੇ ਕਾਉਂਸਲਰ ਸੀ, ਐਮ ਐਲ ਏ ਸਾਹਿਬਾਨ ਸੀ, ਉਹਨਾਂ ਨੂੰ ਵੀ ਮਿਲੇ ਹਾਂ। ਉਹਨਾਂ ਨੂੰ ਵੀ ਅਸੀਂ ਮੋਟੀਵੇਟ ਕੀਤਾ ਵੀ ਤਾਂ ਕਿ ਜਿਹੜੇ ਹੈਗੇ ਆ ਸਾਡੇ ਪ੍ਰਾਈਵੇਟ ਸਕੂਲਾਂ ਦੇ ਜਿਹੜੇ ਜਿੱਥੇ ਜ਼ਿਆਦਾ ਫੀਸਾਂ ਨੇ, ਉਹ ਨਹੀਂ ਅਫੋਰਡ ਕਰ ਸਕਦੇ ਪੇਰੈਂਟਸ, ਉੱਥੋਂ ਉਹ ਹਟਾ ਕੇ ਆਪਦੇ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਉਹ ਲਾ ਸਕਦੇ ਆ।
ਸਰ, ਜਿਹੜਾ ਤੁਸੀਂ ਡਾਟਾ ਸਾਂਝਾ ਕੀਤਾ ਹੈਗਾ, ਇਹ ਜਿਹੜੇ ਉਹ ਬੱਚੇ ਨੇ ਜਿਹੜੇ ਪ੍ਰਾਈਵੇਟ ਸਕੂਲਾਂ ਤੋਂ ਛੱਡ ਕੇ ਆਏ ਨੇ, ਉਹ ਉਹਨਾਂ ਦਾ ਡਾਟਾ ਹੈ ਇਹ?
ਯੈਸ, ਇਹ ਉਹ ਡਾਟਾ ਜਿਹੜੇ ਬੱਚੇ ਪ੍ਰਾਈਵੇਟ ਸਕੂਲਾਂ ਤੋਂ ਛੱਡ ਕੇ ਇੱਧਰ ਆਏ ਨੇ।
ਸਰ, ਲੱਗਦਾ ਕਿ ਵੱਡੀ ਉਪਲਬਧੀ ਹੈਗੀ ਕਿਤੇ ਨਾ ਕਿਤੇ।
ਇਹ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਮੈਂ ਸਮਝਦਾ ਬਹੁਤ ਬਹੁਤ ਵੱਡੀ ਉਪਲਬਧੀ ਆ ਅਤੇ ਆਪਾਂ ਸਾਰੇ ਰਲ ਕੇ ਕੋਸ਼ਿਸ਼ ਕਰੀਏ ਵੀ ਇਸ ਉਪਲਬਧੀ ਨੂੰ ਆਪਾਂ ਇਸੇ ਤਰੀਕੇ ਦੇ ਨਾਲ ਬਰਕਰਾਰ ਰੱਖੀਏ ਅਤੇ ਲੁਧਿਆਣਾ ਜਿਹੜਾ ਹੈਗਾ ਜ਼ਿਲ੍ਹਾ ਸਾਡਾ ਨੰਬਰ ਵਨ ਰਹੇ।
ਸਰ, ਅ, ਬੱਚਿਆਂ ਕੋਲ ਤੁਸੀਂ ਕਾਰਨ ਵੀ ਪੁੱਛਦੇ ਹੋ ਕਿ ਤੁਸੀਂ ਪ੍ਰਾਈਵੇਟ ਸਕੂਲ ਛੱਡ ਕੇ ਸਾਡੇ ਕੋਲ ਕਿਉਂ ਆਏ ਅਤੇ ਕੀ ਦੱਸਦੇ ਨੇ ਬੱਚੇ?
ਹਾਂ, ਜਦੋਂ ਅਸੀਂ ਪੇਰੈਂਟਸ ਦੇ ਨਾਲ ਜਾਂ ਬੱਚਿਆਂ ਦੇ ਨਾਲ ਅਸੀਂ ਗੱਲ ਕਰਦੇ ਹਾਂ, ਉਹ ਦੱਸਦੇ ਨੇ ਵੀ ਜਿਹੜੇ ਸਰਕਾਰੀ ਸਕੂਲ ਨੇ ਉਹਨਾਂ ਦੇ ਵਿੱਚ ਸਹੂਲਤਾਂ ਬਹੁਤ ਜ਼ਿਆਦਾ ਨੇ, ਕਿਉਂਕਿ ਛੇਵੀਂ ਤੋਂ ਲੈ ਕੇ ਅੱਠਵੀਂ ਤੱਕ ਕੋਈ ਫੀਸ ਨਹੀਂ ਹੈ। ਉਸੇ ਤਰੀਕੇ ਦੇ ਨਾਲ ਮਿਡ ਡੇ ਮੀਲ ਵੀ ਆ, ਸਰਕਾਰ ਦੇ ਵੱਲੋਂ ਬਕਾਇਦਾ ਜਿਹੜੀਆਂ ਕਿਤਾਬਾਂ ਨੇ ਉਹ ਵੀ ਮੁਹੱਈਆ ਕਰਵਾਈਆਂ ਜਾਂਦੀਆਂ ਨੇ, ਫਰੀ ਯੂਨੀਫਾਰਮ ਜਿਹੜੀ ਹੈਗੀ ਆ ਉਹ ਵੀ ਮੁਹੱਈਆ ਕਰਵਾਈ ਜਾਂਦੀ ਆ, ਸਮੇਂ ਸਮੇਂ 'ਤੇ ਜਿਹੜੇ ਸਾਡੇ ਸਕਾਲਰਸ਼ਿਪਸ ਨੇ, ਵਜ਼ੀਫੇ ਨੇ, ਉਹ ਵੀ ਮੁਹੱਈਆ ਕਰਵਾਏ ਜਾਂਦੇ ਨੇ। ਹਰ ਤਰ੍ਹਾਂ ਦੀ ਜਿਹੜੀ ਸਹੂਲਤ ਆ ਉਹ ਸਰਕਾਰ ਵੱਲੋਂ ਮੁਹੱਈਆ ਕਰਵਾਈ ਜਾਂਦੀ ਆ। ਇਹਦੇ ਨਾਲ ਹੀ ਜਿਹੜਾ ਹੈਗਾ ਸਰਕਾਰੀ ਸਕੂਲਾਂ ਦੇ ਵਿੱਚ ਜਿਹੜਾ ਸਾਡਾ ਇਨਫਰਾਸਟਰਕਚਰ ਆ, ਉਹਦੇ ਵਿੱਚ ਬੜੀ ਵੱਡੀ ਇੰਪਰੂਵਮੈਂਟ ਆ ਚੁੱਕੀ ਆ। ਹੁਣ ਸਾਡੇ ਸਰਕਾਰੀ ਸਕੂਲ ਸਾਰੇ ਸਮਾਰਟ ਸਕੂਲ ਬਣ ਚੁੱਕੇ ਨੇ, ਬਕਾਇਦਾ ਉੱਥੇ ਸਮਾਰਟ ਕਲਾਸਰੂਮਸ ਬਣ ਚੁੱਕੇ ਨੇ, ਪ੍ਰੋਜੈਕਟਰਸ ਨੇ, ਕੰਪਿਊਟਰਸ ਨੇ ਅਤੇ ਜਿਹੜੀ ਕਨੈਕਟੀਵਿਟੀ ਆ ਤੁਸੀਂ ਕਹਿ ਲਓ ਵੀ ਸਾਰੇ ਸਕੂਲਾਂ ਦੇ ਵਿੱਚ ਆ।
S M Z Punjab ਦੇ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।